ہاں جی، میں ਕੇਵਲ ਸਿੰਘ ਜਗਪਾਲ, ਪੰਜਾਬੀ ਵਿਰਸਾ ਚੈਨਲ ਤੋਂ ਤੁਹਾਡੇ ਨਾਲ ਫੇਰ ਰੂਬਰੂ ਹੋ ਰਿਹਾ ਹਾਂ। ਸਾਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ ਨੂੰ ਪੰਜਾਬੀ ਵਿਰਸਾ ਚੈਨਲ ਤੇ। ਅੱਜ ਇਸ ਚੈਨਲ ਤੋਂ ਅਸੀਂ ਕਬੱਡੀ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ ਹਾਂ। ਹਾਂਜੀ, ਜਿਸ ਤਰ੍ਹਾਂ ਕਿ ਕਬੱਡੀ ਦੀ ਤਾਰੀਖ ਜਾਂ ਹਿਸਟਰੀ ਹੈ ਜੀ, ਕਬੱਡੀ ਕਦੋਂ ਤੋਂ ਸ਼ੁਰੂ ਹੋਈ? ਹਾਂਜੀ, ਕਬੱਡੀ ਭਾਰਤ ਦੇ ਸੂਬੇ ਤਾਮਿਲ ਨਾਡੂ ਵਿੱਚ 4000 ਸਾਲ ਪਹਿਲਾਂ ਸ਼ੁਰੂ ਹੋਈ, ਜਿਹਨੂੰ ਮਦਰਾਸ ਕਿਹਾ ਜਾਂਦਾ ਹੈ। ਪਰ ਇਹ ਮੈਂ ਹਿਸਟਰੀ ਦੇ ਇਹ ਤੱਤ ਮੈਂ ਸ਼ਾਇਦ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ 4000 ਸਾਲ ਪਹਿਲਾਂ ਮੇਰੇ ਖਿਆਲ ਆਪਣੇ ਮੋਹਿੰਜੋਦੜੋ ਜੇਹੜੀ ਸੀ ਆਪਣੀ ਸਿਵਲਾਈਜੇਸ਼ਨ ਸੀ, ਜਿਸ ਤਰ੍ਹਾਂ ਕਿ ਹਿਸਟਰੀ ਦੱਸਦੀ ਆ, ਉੱਥੇ ਏਰੀਅਨ ਆਏ, ਪਰ ਪਹਿਲਾਂ ਉੱਥੇ ਤਾਮਿਲ ਨਾਡੂ ਜਾਂ ਸਾਊਥ ਇੰਡੀਅਨ ਵਸਦੇ ਸਨ ਜੀ। ਤਾਂ ਪਰ ਇਹਦੇ ਵਿੱਚ ਆਪਣੇ ਇੰਟਰਨੈਟ ਤੋਂ ਇਹ ਕਹਿ ਰਹੇ ਨੇ ਵੀ 4000 ਸਾਲ ਪਹਿਲਾਂ ਹੀ ਸ਼ੁਰੂ ਹੋਈ ਸੀ। ਤਾਂ ਇਸ ਦੇ ਬਾਕੀ ਜਿਹੜੇ ਇਹਨੂੰ ਪਸੰਦ ਕਰਦੇ ਸਨ, ਗੌਤਮ ਬੁੱਧ ਨੇ ਵੀ ਪਸੰਦ ਕੀਤਾ ਇਸ ਨੂੰ। ਤਾਂ ਇਹਦੇ ਵਿੱਚ ਮੁਕਾਬਲੇ ਹੁੰਦੇ ਸਨ ਸ਼ਹਿਜ਼ਾਦਿਆਂ ਦੇ। ਤਾਂ ਇੱਕ ਵਹੁਟੀ ਵਿਆਹ ਕੇ ਲਿਆਉਣੀ ਹੁੰਦੀ ਹੈ, ਤਾਂ ਉਹ ਸ਼ਹਿਜ਼ਾਦਿਆਂ ਦੀ ਉੱਥੇ ਦੇਖਿਆ ਜਾਂਦਾ ਸੀ ਕਿੰਨੀ ਸਟਰੋਂਗ ਆ, ਉਹਨਾਂ ਦੀ ਕਬੱਡੀ ਕਰਾਈ ਜਾਂਦੀ ਸੀ ਜਾਂ ਘੋਲ ਕਰਾਇਆ ਜਾਂਦਾ ਸੀ। ਤਾਂ ਉਹਨਾਂ ਉਹ ਤਾਕਤ ਅਜ਼ਮਾ ਕੇ ਤਾਂ ਆਪਣੇ ਉਹ ਵਹੁਟੀਆਂ, ਉਹ ਵਿਆਹ ਕਰਾਉਂਦੇ ਸਨ ਜੀ। ਤਾਂ ਬਾਕੀ ਜਿਹੜੀ ਹੈਗੀ ਜੀ ਕਬੱਡੀ ਦੀ ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਕਬੱਡੀ <clears throat> ਮੇਰੇ ਖਿਆਲ 1990 ਵਿੱਚ ਬੀਜਿੰਗ ਚਾਈਨਾ ਵਿੱਚ ਏਸ਼ੀਅਨ ਗੇਮਜ਼ ਦਾ ਹਿੱਸਾ ਬਣ ਗਈ ਸੀ।
ਹਾਂਜੀ, ਪਰ ਉਸ ਤੋਂ ਬਾਅਦ ਕਬੱਡੀ ਨੂੰ ਦਰਜਾ ਨਹੀਂ ਮਿਲਿਆ। ਹਾਂਜੀ, 2010 ਵਿੱਚ ਏਸ਼ੀਅਨ ਗੇਮਜ਼ ਵਿੱਚ, ਏਸ਼ੀਅਨ ਗੇਮ ਵਿੱਚ ਪਹਿਲੀ ਵਾਰ ਸ਼ਾਮਲ ਹੋਈ ਸੀ। ਹਾਂਜੀ, ਤਾਂ ਜੇ ਇਹ ਭਾਰਤ ਦੇ ਔਰਤਾਂ ਦੀ ਟੀਮ ਦੇ ਵਿੱਚ ਸੋਨੇ ਦਾ ਤਗਮਾ ਦਾ ਇਨਾਮ ਨਾਲ ਨਿਵਾਜਿਆ ਗਿਆ ਸੀ। ਹਾਂਜੀ, ਪਰ ਇਹ ਸਾਨੂੰ ਹਾਲੇ ਮਿਲਿਆ ਨਹੀਂ। ਪਰ ਹੁਣ ਕਈ ਬਣੀਆਂ ਨੇ ਇੰਟਰਨੈਸ਼ਨਲ ਕਬੱਡੀ ਫੈਡਰੇਸ਼ਨ ਆ, ਇਸ ਤਰ੍ਹਾਂ ਦੇ ਕਈ ਜਥੇਬੰਦੀਆਂ ਬਣੀਆਂ ਨੇ। ਤਾਂ 41 ਦੇਸ਼ ਇੰਟਰਨੈਸ਼ਨਲ ਕਬੱਡੀ ਫੈਡਰੇਸ਼ਨ ਨਾਲ ਜੁੜੇ ਹਨ। ਹਾਂਜੀ, ਤਾਂ 50 ਦੇਸ਼ਾਂ ਵਿੱਚ ਕਬੱਡੀ ਖੇਲੀ ਜਾਂਦੀ ਹੈ। ਤਾਂ ਇਹ ਔਰਤਾਂ ਅਤੇ ਬੰਦਿਆਂ ਦੀਆਂ ਟੀਮਾਂ ਬਣੀਆਂ ਨੇ, ਭਾਰਤ 'ਚ ਵੀ, ਪਾਕਿਸਤਾਨ 'ਚ ਵੀ। ਅੱਛਾ, ਬੰਗਲਾਦੇਸ਼ ਦੀ ਕਬੱਡੀ ਜਿਹੜੀ ਹੈਗੀ ਹੈ ਇੰਟਰਨੈਸ਼ਨਲ ਗੇਮ ਹੈ। ਹਾਂਜੀ, ਤਾਂ ਇਹ ਮੈਂ ਛੋਟਾ ਜਿਹਾ ਤੁਹਾਨੂੰ ਇਤਿਹਾਸ, ਇਹਦੀ ਹਿਸਟਰੀ ਦੱਸੀ ਹੈ। ਪਰ ਮੇਰੇ ਨਾਲ ਇੱਕ ਦੋ ਬੁਲਾਰੇ ਜੁੜਨਾ ਸੀ, ਉਹ ਜੁੜ ਨਹੀਂ ਸਕੇ ਕਿਉਂਕਿ ਉਹ ਮੇਰੇ ਤੋਂ ਸ਼ਾਇਦ ਜ਼ਿਆਦਾ ਜਾਣਦੇ ਹੋਣਗੇ ਕਬੱਡੀ ਬਾਰੇ। ਤਾਂ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਜਿੱਥੇ ਤੱਕ ਮੈਂ ਵੇਖਿਆ। ਕਬੱਡੀ ਦੀਆਂ ਦੋ ਟੀਮਾਂ ਖੇਡਦੀਆਂ ਨੇ, ਤਾਂ ਹਰ ਟੀਮ ਵਿੱਚ ਸੱਤ ਪਲੇਅਰ ਹੁੰਦੇ ਨੇ। ਤੇ ਉਹਦੇ ਵਿੱਚ ਸਾਹ ਪਾਉਣ ਵਾਲੇ ਵੱਖਰੇ ਹੁੰਦੇ ਨੇ, ਤਾਂ ਜਾਫੀ ਵੱਖਰੇ ਹੁੰਦੇ, ਕਈ ਵਾਰ ਸਾਂਝੇ ਹੀ ਹੁੰਦੇ ਨੇ। ਹਾਂਜੀ, ਤਾਂ ਇਹ ਜੀ ਕਬੱਡੀ ਦੀ ਮੈਂ ਹਿਸਟਰੀ ਦੱਸੀ ਆ। ਤਾਂ ਆਹ ਜਿਹੜਾ ਇਹ ਅੱਜ ਪਿਛਲੇ ਹਫ਼ਤੇ ਕਬੱਡੀ ਦਾ ਮੈਚ ਹੋਇਆ, ਟੂਰਨਾਮੈਂਟ ਹੋਇਆ ਸੀ bradford ਯਾਰਕਸ਼ਾਇਰ ਦੇ ਵਿੱਚ। ਹਾਂਜੀ, ਇਹੋ ਯੂਕੇ ਜਾਂ england ਕਬੱਡੀ ਫੈਡਰੇਸ਼ਨ ਯੂਕੇ ਵੱਲੋਂ ਕਰਵਾਇਆ ਗਿਆ ਸੀ। ਤਾਂ ਇਹ bradford ਵਿੱਚ ਮੈਂ ਕਾਫੀਆਂ ਨੂੰ ਜਾਣਦਾ, ਕੋਈ 10-12 ਬੰਦੇ ਜਿਹੜੇ ਕਿ ਹਰ ਸਾਲ ਕਰਾਉਂਦੇ ਨੇ ਕਬੱਡੀ ਦਾ ਮੈਚ, ਕਦੀ ਪਾਕਿਸਤਾਨ ਹਿੰਦੁਸਤਾਨ ਦਾ, ਕਦੀ ਸਾਂਝਾ। ਹਾਂਜੀ, ਤਾਂ ਇਹਦੇ ਵਿੱਚ ਇਹ ਇੱਕ ਸਕੂਲ ਦੀ ਗਰਾਊਂਡ 'ਚ ਹੋਇਆ ਸੀ, ਤਾਂ ਜਿਹਦੀ ਮੈਂ ਤੁਹਾਨੂੰ ਵੀਡੀਓ ਦਿਖਾਵਾਂਗਾ। ਤਾਂ ਇਹ ਜਿਹੜਾ ਟੂਰਨਾਮੈਂਟ 'ਚ ਅਸਲ 'ਚ ਚਾਰ ਟੀਮਾਂ ਆਈਆਂ ਸਨ, ਕਿਸੇ ਵਜ੍ਹਾ ਕਰਕੇ ਦੇਰ ਨਾਲ ਸ਼ੁਰੂ ਹੋਣ, ਮੈਚ ਦਾ ਦੇਰ ਨਾਲ ਸ਼ੁਰੂ ਹੋਣ, ਇਹ ਦੋ ਟੀਮਾਂ ਦੇ ਮੁਕਾਬਲੇ ਹੋਏ ਸੀ। ਉਹਦੇ 'ਚ ਇੱਕ ਟੀਮ ਜੇਤੂ ਸੀ, ਜਿਹਨੂੰ ਫਿਰ ਜੇਤੂ ਟੀਮ ਨੂੰ ਇਨਾਮ ਆਪਣੇ ਇਮਰਾਨ ਹੁਸੈਨ ਨੇ, ਆਪਣੇ bradford ਦੇ ਐਮਪੀ ਨੇ, ਯੂਕੇ ਦੇ ਐਮਪੀ, ਉਹਨਾਂ ਨੇ ਉਹਨਾਂ ਨੂੰ ਨਵਾਜ਼ਿਆ ਸੀ, ਉਹਨਾਂ ਨੂੰ ਇਨਾਮ ਦਿੱਤੇ ਸਨ। ਤਾਂ ਮੈਂ ਹੁਣ ਸ਼ੁਰੂ ਕਰਦਾ ਜੀ, ਇਹ ਇੱਥੋਂ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਜੀ bradford ਸਪੋਰਟਸ ਕਲੱਬ ਆ, ਜਿਹੜਾ ਕਿ ਇਹਨਾਂ ਨੇ ਇੱਥੇ ਹਰ ਸਾਲ ਮੈਚ ਕਰਾਉਂਦੇ ਨੇ, ਪਰ ਜਿਹੜਾ ਮੈਚ ਹੈ ਇਸ ਕਰਕੇ ਨਹੀਂ ਕਰਾ ਸਕੇ ਪਿਛਲੇ 2 ਸਾਲ, ਇੱਕ ਵਾਰ ਬਾਰਿਸ਼ ਹੋ ਗਈ ਸੀ ਜਾਂ ਕੋਵਿਡ ਵੀ ਆ ਗਿਆ ਸੀ, ਤੇ ਇਹ 2 ਸਾਲ ਬਾਅਦ ਪਹਿਲੀ ਵਾਰ ਹੋਇਆ, ਜਿਸ ਤਰ੍ਹਾਂ ਕਿ ਮੇਰੀ ਜਾਣਕਾਰੀ ਮੁਤਾਬਕ। ਤਾਂ ਇਹ ਤੁਸੀਂ ਇਹ ਲੋਕਲ ਪੰਜਾਬੀ ਨਿਊਜ਼ ਪੇਪਰ 'ਚ ਇਹਦੀ ਮਸ਼ਹੂਰੀ ਆਈ ਸੀ ਕਿ ਇੱਥੇ ਮੈਚ ਹੋਣਾ ਹੈ। ਹਾਂਜੀ, ਹੁਣ ਤੁਹਾਨੂੰ ਮੈਂ ਮੈਚ ਦੀ ਪਹਿਲੀ ਕੜੀ ਦਿਖਾਉਣਾ।
ਉਹ ਵੇਖਣਾ ਪੈ ਗੱਭਰੂ ਦੀ ਕਬੱਡੀ ਵੇਖਦੇ ਆ ਸਾਹਮਣੇ, ਕੰਨ ਪਾਸਲੇ ਵਾਲਾ ਕਬੱਡੀ ਕਬੱਡੀ ਕਰਦਾ ਉਹ ਸੁਪਰ ਸਟਾਰ। ਆ ਵੇਖ ਲਓ, ਦਾਲੀ ਦੇ ਨਾਲ ਹੋ ਗਿਆ ਮੁਕਾਬਲਾ। ਆਹ ਵੇਖ ਲਓ, ਦਾਲੀ ਦੇ ਨਾਲ ਹੋ ਗਿਆ ਮੁਕਾਬਲਾ। ਚੜ੍ਹਦੀ ਜਵਾਨੀ, ਰੰਗ ਪਾ ਗਈ ਹੈ ਚੜ੍ਹਦੀ ਜਵਾਨੀ। ਉਧਰ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਸੁਰਿੰਦਰ ਸਿੰਘ ਜੀ ਵਾਹ, ਪੰਜਾਬ
ਹਾਂਜੀ, ਇਹ ਹੈ ਜੀ ਕਬੱਡੀ ਟੂਰਨਾਮੈਂਟ ਦੀ ਕਬੱਡੀ ਫੈਡਰੇਸ਼ਨ ਜਿਹੜੀ ਟੂਰਨਾਮੈਂਟ ਕਰਾ ਗਿਆ, ਇਹਦੀ ਫੋਟੋ ਹੈ। ਨਾਲ ਖੜੇ ਨੇ ਸਾਰੇ। ਇਹ ਆਪਣੀ ਟੀਮ ਆ bradford ਦੀ ਜਾਂ ਜਿਹੜੇ ਵੀ ਯੂਕੇ ਤੋਂ ਆਏ ਨੇ, ਜਿਹੜੇ ਇਸ ਸੰਸਥਾ ਦੇ ਮੋਢੀ ਹਨ ਜੀ। ਤਾਂ ਇਹ ਤੁਹਾਨੂੰ ਵਿਖਾਉਂਦੇ ਹਾਂ ਤੇ ਮੈਂ ਹੁਣ ਵੀਡੀਓ ਵਿਖਾਉਂਦਾ ਜੀ।
ਆਹ ਢਿੱਲੋਂ ਬੈਠੇ ਵੇਖਦੇ ਆ ਕਿ ਗੱਲ ਕਿੱਧਰ ਨੂੰ ਜਾਣੀ ਆ। ਲੰਬੜ ਦੀ ਪਈ ਆ ਕਬੱਡੀ, ਫੁਲਾਈਆਂ ਬਾਹਾਂ ਸਾਹਮਣੇ ਵੇਖਦੇ ਆ। ਆਹ ਵੇਖ ਲਓ ਕਿੱਥੇ ਦੇ ਨਾਲ ਹੋ ਗਿਆ ਮੁਕਾਬਲਾ। ਆਹ ਵੇਖ ਲਓ ਚੜ੍ਹਦੀ ਜਵਾਨੀ, ਆਹ ਵੇਖ ਲਓ ਚੜ੍ਹਦੀ ਜਵਾਨੀ, ਚੜ੍ਹਦੀ ਜਵਾਨੀ। ਸੁੱਚਾ ਥਿੰਦ ਵੇਖਦਾ ਆ, ਸੁੱਚਾ ਥਿੰਦ ਵੇਖਦਾ ਆ, ਹੁੰਦੇ ਦੂਰ ਦਿਸਦੇ ਆ। ਨਹੀਂ ਰੀਸਾਂ ਤੇਰੀਆਂ ਸੋਹਣਿਆ, ਲੱਖਾਂ ਦੇ ਅੰਕ ਜੋੜ ਕੇ ਦਰਸ਼ਕਾਂ ਨੂੰ ਤਾੜੀਆਂ ਮਾਰਨ ਤੇ ਮਜਬੂਰ ਕਰਦਾ ਹੋਇਆ। ਚੱਲ ਬਈ, ਤੇ ਪੈ ਗਈ ਆ ਕਬੱਡੀ, ਅਨਿਲ ਦੀ ਪਈ ਆ ਕਬੱਡੀ। ਅਨਿਲ ਕਬੱਡੀ ਕਬੱਡੀ ਕਰਦਾ ਹੋਇਆ ਆਹ ਖੇਡ ਰਿਹਾ ਕਬੱਡੀ। ਆ ਵੇਖਦੇ ਆ ਸਾਹਮਣੇ ਇਸ ਨੌਜਵਾਨ ਨੂੰ ਕੌਣ ਡੱਕਣ ਦੀ ਕੋਸ਼ਿਸ਼ ਕਰਦਾ। ਆਹ ਦੇਖ ਲਓ, ਮੁੰਡੇ ਦੀ ਭਾਜ ਵਧੀਆ, ਦਾਤ ਵਧੀਆ, ਫੁਰਤੀ ਵਧੀਆ, ਚੁਸਤੀ ਵਧੀਆ। ਆਹ ਵੇਖਦੇ ਆ ਸਾਹਮਣੇ ਪੂਰਾ ਮੁਕਾਬਲਾ। ਦਾਲੀ ਵੀ ਘੱਟ ਨਹੀਂ, ਪਰ ਵੇਖਦੇ ਆ 30 ਸੈਕਿੰਡ ਦੀ, ਆਹ 30 ਸੈਕਿੰਡ ਦੀ, 30 ਸੈਕਿੰਡ ਦੀ ਗੱਲ। ਆਹ ਵੇਖੋ ਦਾਲੀ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਕਹਿੰਦੇ ਟਾਈਮ ਹੋ ਗਿਆ ਸੀ। ਚੱਲ ਬਈ, ਕਾਲੂ ਦੀ ਪਈ ਹੈ ਤੇ ਸਾਹਮਣੇ ਕਬੱਡੀ। ਵੇਖਦੇ ਆ ਕਬੱਡੀ ਕਬੱਡੀ ਕਰਦਾ ਸੋਹਣ ਲੜਕੀ ਵਾਲੇ ਕੋਲ ਜਾ ਕੇ ਖੜ ਗਿਆ ਇਹ ਨੌਜਵਾਨ ਤੇ ਵੇਖਦੇ ਆ ਕਿਹਨੂੰ ਕਰਦਾ ਇਹ ਟੱਚ। ਤੇ ਵੇਖਦੇ ਕਾਲੇ ਗੱਭਰੂ ਬਿਲਕੁਲ ਪੂਰੀ ਤਿਆਰੀ ਦੇ ਵਿੱਚ ਆ। ਆਹ ਵੇਖ ਲਓ, ਪੁੱਠੀਆਂ ਸਿੱਧੀਆਂ। ਇਹ ਸੋਹਣ ਲੜਕੀ ਵਾਲਾ ਚਾਰ ਜਾਫੀ, ਕਦੀ ਵੇਖਦਾ ਸੱਜੇ ਕੰਨੀ ਆ, ਕਦੇ ਖੱਬੇ ਕੰਨੀ। ਆ ਨਹੀਂ ਰੀਸਾਂ ਤੇਰੀਆਂ ਨੌਜਵਾਨਾਂ। ਪੁਆਇੰਟ ਬਹੁਤ ਹੀ ਵਧੀਆ, ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਉਧਰ ਰਣਵੀਰ ਦੀ ਫੇਰ ਪੈ ਗਈ ਹੈ ਕਬੱਡੀ। ਇਧਰ ਸੁੱਖੀ ਹੱਲਾ ਸ਼ੇਰੀ ਦਿੰਦਾ, ਰਣਵੀਰ ਦੀ ਪਈ ਆ ਕਬੱਡੀ ਸਾਹਮਣੇ। ਵੇਖਦੇ ਆ ਕੌਣ ਡੱਕਦਾ ਇਸ ਨੌਜਵਾਨ ਨੂੰ। ਤੇ ਆਹ ਵੇਖਦੇ ਆ, ਆਹ ਨਹੀਂ ਰੀਸਾਂ ਤੇਰੀਆਂ, ਨਹੀਂ ਰੀਸਾਂ ਤੇਰੀਆਂ। ਬਹੁਤ ਹੀ ਵਧੀਆ ਇਹ ਤਜਰਬਾ ਇਸ ਗੱਭਰੂ ਨੂੰ। ਤੇ ਚੱਲਦਾ ਹੋਇਆ ਮੈਚ। ਚੱਲ ਬਈ, ਪੈ ਗਈ ਆ ਕਬੱਡੀ ਬੋਬੀ ਦੀ। ਚੱਲ ਬਈ, ਆਹ ਵੇਖ ਲਓ, ਤੇਰਾ ਚੰਡਿਆ ਸਰੀਰ ਲੱਗੇ ਫਿੱਟ ਸੋਹਣਿਆ, ਨਾਂ ਤੇਰਾ ਕੁੜੀਆਂ 'ਚ ਹਿੱਟ ਸੋਹਣਿਆ, ਤੇ ਅਸੀਂ ਦੱਸਦੇ ਦੁਨੀਆ ਨੂੰ ਜਿੱਤ ਦਾ جھنڈا کداں گڈی دا، توں تکڑا ہو کے کھیڈیں، میں ویکھن آؤں گی کپ کبڈی دا۔ آہ ویکھ لو ایدھر لمبڑ دی پئی آ کبڈی، پاسے دا سائیڈ تے۔ آہ ویکھ لو لمبڑ کبڈی کبڈی ਕਰਦਾ، آہ چار جاپھیاں ਨੂੰ ਲਲਕਾਰਦਾ ਆ ਕਿ ਕੌਣ اج بھرے میلے ਦੇ ਵਿੱਚ। ਆਹ ਲੰਡੇ ਨਾਲ ਹੋ ਗਿਆ ਟਾਕਰਾ। ਪੁਆਇੰਟ ਲੰਬੜ ਦਾ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਚੱਲ ਬਈ ਇੱਧਰ ਕੰਨ ਪਾਸਲੇ ਵਾਲੇ ਦੀ ਪੈ ਗਈ ਆ ਕਬੱਡੀ। ਤੇ ਵੇਖਦੇ ਚਾਰ ਜਾਫੀ ਬਿਲਕੁਲ ਪੂਰੀ ਤਿਆਰੀ ਦੇ ਵਿੱਚ ਆ ਤੇ ਕੌਣ ਡੱਕਦਾ ਆ ਤੇ ਆਹ ਵੇਖਦੇ ਕਿਹਨੂੰ ਹੱਥ ਲਾਉਂਦਾ ਚਾਰੇ ਜਾਫੀਆਂ ਦੇ ਵਿੱਚੋਂ। ਬੜਾ ਫੁਰਤੀਲਾ ਇਹ ਨੌਜਵਾਨ ਕਬੱਡੀ ਦਾ। ਆਹ ਵੇਖ ਲਓ, ਆਹ ਵੇਖ ਲਓ, ਥਾਣੇਦਾਰ ਨਾਲ, ਆਹ ਥਾਣੇਦਾਰ ਨਾਲ ਹੋ ਗਿਆ ਮੁਕਾਬਲਾ ਤੇ ਲੱਗਦਾ ਇਹ ਨੰਬਰ ਬਹੁਤ ਹੀ ਵਧੀਆ ਸੰਦੀਪ।
ہاں جی، ہاں جی، میں پنجابی اپنی یوٹیوب تے فیس بک ਤੇ ਲਿੰਕ ਪਾ چھڈیا اے۔ ਜੇ ਕਿਸੇ ਨੇ ਕਮੈਂਟ ਦੇਣੇ ਨੇ ਇਸ ਕਬੱਡੀ ਬਾਰੇ ਜਾਂ ਕੋਈ ਇਸ ਦਾ ਇਤਿਹਾਸ ਜਾਂ ਹਿਸਟਰੀ ਜਾਣਦਾ ਐ, ਉਹ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ ਐ, ਤਾਂ ਉਹ ਆਪਣੇ ਕਮੈਂਟ ਦੇ ਸਕਦਾ ਐ। ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਅਗਲੀ ਵੀਡੀਓ ਵੱਲ ਜਾਂਦੇ ਹਾਂ।
ਹਰਜੀਤ, ਚੱਲ ਬਈ ਇੱਧਰ, ਹਰਜੀਤ ਦੀ ਪਈ ਐ ਕਬੱਡੀ। ਆਹ ਵੇਖ ਲਓ, ਹਰਜੀਤ ਦੀ ਪਈ ਐ ਕਬੱਡੀ। ਆਹ ਵੇਖ ਲਓ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਹਰਜੀਤ, ਇੱਕ ਅੰਕ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਚੱਲ ਓਏ ਅਨਿਲ, ਪਾ ਕਬੱਡੀ ਤੇਰੀ ਸੋਹਣਿਆ। ਇਹ ਅਨਿਲ, ਤੇਰੇ ਦਾਅ ਪੇਚਾਂ ਤੋਂ ਪਤਾ ਲੱਗਦਾ ਤੇਰਾ ਕੋਚ ਵੀ ਕੋਈ ਸੁਪਰ ਸਟਾਰ ਹੋਣਾ। ਉਹ ਜਿੱਦਾਂ ਤੂੰ ਡੰਗ ਮਾਰਦਾ ਏ, ਉਹ ਵੀ ਭਖਦਾ ਕੋਈ ਅੰਗਿਆਰ ਹੋਣਾ, ਆਹ ਅੰਗਿਆਰ ਹੋਣਾ। ਆਹ ਦਾਨੀ ਦੇ ਨਾਲ ਮੁਕਾਬਲਾ ਉਧਰ ਅਖਤਰ ਵੇਖਦਾ ਆ, ਚੱਕ ਢੱਗੇ ਵਾਲਾ ਸ਼ਿੰਦਾ ਢਪਈ ਵੇਖਦਾ ਆ। ਤੇ ਆਹ ਵੇਖ ਲਓ, ਪੁਆਇੰਟ ਨੌਜਵਾਨ ਜੋੜਦਾ ਹੋਇਆ। ਉਧਰ ਰੂਪੇ ਦੀ ਪਈ ਆ ਕਬੱਡੀ, ਕਬੱਡੀ ਕਬੱਡੀ ਕਰਦਾ ਉਹ ਜੀਤਾ ਕੋਟਪੁਰੀਆ ਵੇਖਦਾ ਆ ਤੇ ਸਾਹਮਣੇ ਰਣਵੀਰ ਸਿੰਘ ਰਾਏ ਬੈਠੇ ਵੇਖਦੇ, ਸਾਰੀ ਕਮੇਟੀ bradford ਦੀ, ਸਾਰੇ ਵੀਰ ਵੇਖਦੇ ਆ ਕਿ ਆਹ ਪਈ ਆ। ਹਲਕਾ ਜਿਹਾ ਨੌਜਵਾਨ ਆ, ਵੇਖਣ ਨੂੰ ਪਰ ਫੁਰਤੀਲਾ ਬਹੁਤ ਹੈ ਨੌਜਵਾਨ, ਬਹੁਤ ਫੁਰਤੀਲਾ। ਇੱਥੋਂ ਦੇ ਜੰਮਪਲ ਖਿਡਾਰੀ ਦੇ ਨਾਲ ਹੋ ਗਿਆ ਮੁਕਾਬਲਾ, ਆਹ ਹੋ ਗਿਆ ਮੁਕਾਬਲਾ, ਆਹ ਹੋ ਗਿਆ ਮੁਕਾਬਲਾ। ਬਹੁਤ ਹੀ ਵਧੀਆ ਮਹਿੰਦਰ ਸਿੰਘ ਮੌੜ ਕਬੱਡੀ ਕਲੱਬ ਈਰਥ।
ایہہ آ جی مور دا پوتا تے سکھی دا منڈا منراج، بہت ہی ودھیا انک جوڑیا اس گبھرو نے۔ اودھر فیر سنگھ سردار بوبی دی پے گئی آ کبੱਡੀ۔ بوبی کبੱਡੀ کبੱਡੀ کردا، چار جاپھی۔ آہ ویکھ لو، آہ جگا مولے کھیڑے دا ایہہ نوجوان بہت ہی ودھیا۔ تے ویکھدے آں کیہنوں کردا ٹچ۔ آہ ویکھ لو، کھچ بھری سی۔ پوائنٹ امن اک انک دا ہور وادھا ਕਰਦਾ ਹੋਇਆ۔ ਆਹ ਵੇਖ ਲਓ کرن پاسلے ਵਾਲਾ، ਬੜੀ ਤਕੜੀ ਟੀਮ ਹੋਈ ਆ ਪਾਸਲੇ ਦੀ। ਤੇ ਕਦੇ ਕੇਵਲ ਪਾਸਲੇ ਦੀਆਂ ਗੱਲਾਂ ਹੁੰਦੀਆਂ ਸੀ ਤੇ ਕਦੇ ਘੁੱਗ ਦੀਆਂ ਗੱਲਾਂ ਹੁੰਦੀਆਂ ਸੀ। ਆਹ ਕਰਨ ਪਾਸਲੇ ਵਾਲਾ, ਕਰਨ ਪਾਸਲੇ ਵਾਲਾ, ਕਰਨ ਪਾਸਲੇ ਵਾਲਾ। ਹਾਂ ਜੀ। ਹਾਂ ਜੀ, ਕਿੰਨੇ the point ਜੀ? ਰੇਡਰ ਦਾ ਪੁਆਇੰਟ। ਹਾਂ ਜੀ, ਰਣਵੀਰ ਦੀ ਪਈ ਹੈ ਕਬੱਡੀ। ਆਹ ਵੇਖ ਲਓ ਤੇ ਰਣਵੀਰ ਦੀ ਪਈ ਹੈ ਕਬੱਡੀ। ਸਾਹਮਣੇ ਰਣਵੀਰ ਦੀ ਪਈ ਹੈ ਕਬੱਡੀ। ਚੌਹਾਂ ਜਾਫੀਆਂ ਤੋਂ ਵੇਖਦੇ ਆ ਗੱਲ ਕਿੱਧਰ ਨੂੰ ਜਾਂਦੀ ਆ।
ਹਾਂ ਜੀ, ਤੁਹਾਨੂੰ ਸ਼ਾਇਦ ਇਹ ਵੀਡੀਓ ਚੰਗੀਆਂ ਲੱਗੀਆਂ ਹੋਣਗੀਆਂ। ਕੁਛ ਇੱਕ ਦੋ ਦਿਨ ਤੋਂ ਸਾਨੂੰ ਟੈਕਨੀਕਲ ਪ੍ਰੋਬਲਮ ਆ ਰਹੀ ਹੈ। ਹਰ ਵਾਰੀ ਮੈਂ ਇਹੀ ਕਬੱਡੀ ਦੇ ਉਹ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਦਾ, ਦੋ ਵਾਰੀ ਟੈਕਨੀਕਲ ਫੇਲੀਅਰ ਹੋਇਆ। ਹੋ ਸਕਦਾ ਕਿ ਹੁਣੇ ਤੁਸੀਂ ਲਾਈਵ ਵੇਖ ਰਹੇ ਹੋਵੋਗੇ, ਤਾਂ ਕਿ ਤੁਹਾਨੂੰ ਮੈਂ ਆਪਣੇ, ਕੀ ਕਹਿੰਦੇ ਹੁੰਦੇ ਆ, ਕਮੈਂਟ ਵੀ ਤੁਸੀਂ ਦਿਓ ਤੇ ਨਾਲੇ ਮੈਂ ਤੁਹਾਨੂੰ ਲਿੰਕ ਭੇਜ ਛੱਡਿਆ ਆ ਫੇਸਬੁੱਕ ਤੇ, ਯੂਟਿਊਬ ਤੇ, ਜਿੱਥੇ ਕਮੈਂਟਸ ਹੁੰਦੇ ਨੇ। ਕਿਸੇ ਨੇ ਭਾਈ ਜਾਂ ਭੈਣ ਨੇ ਜੁੜਨਾ ਹੋਵੇ, ਕਬੱਡੀ ਬਾਰੇ ਮੇਰੇ ਤੋਂ ਜ਼ਿਆਦਾ ਜਾਣਦਾ ਹੋਵੇ, ਉਹ ਆਪਣਾ ਇੱਥੇ ਸਟੂਡੀਓ 'ਚ ਆ ਸਕਦੇ ਨੇ। ਪਰ ਠੀਕ ਹੈ ਜੀ, ਅਸੀਂ ਇੱਕ ਵਾਰ ਫੇਰ ਕੋਈ ਦੋ ਚਾਰ ਆਪਣੇ ਕਬੱਡੀ ਦੇ ਐਕਸਪਰਟ ਸੱਦ ਕੇ ਇਹ ਪੂਰੀ ਹਿਸਟਰੀ ਦੱਸਾਂਗੇ ਕਿਸੇ ਅਗਲੇ ਪ੍ਰੋਗਰਾਮ 'ਚ। ਹਾਂਜੀ, ਅਗਲੀ ਵੀਡੀਓ ਵੇਖੋ ਜੀ। ਹੁਣ ਦੇਖੋ ਜੀ, ਹੁਣ ਜਿਹੜੀ ਜੇਤੂ ਟੀਮ ਆ, ਉਹਨੂੰ ਇਨਾਮ ਮਿਲ ਰਹੇ ਹੋਣਗੇ।
ਜਿੰਨਾ ਚਿਰ ਬਾਪੂ ਤੇਰਾ ਗੋਡੀਆਂ ਲਵਾ ਦੂੰ ਮੈਂ ਸਿਕੰਦਰ ਦੀਆਂ।
ਚਲੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਰੋੜੇ ਪਾਰਕ ਦੇ ਵਿੱਚ। ਸੋ
ਬਈ ਤਾਲੀ ਮਾਰ ਦਿਆ ਕਰੋ ਇੱਕ ਵਾਰੀ ਮੇਰੇ ਵੀਰੋ।
ਸੋ ਕਬੱਡੀ ਵਾਲਿਆਂ ਦਾ ਬਹੁਤ ਬਹੁਤ thank you. ਔਰ ਅੱਜ ਦਾ ਜੋ ਮੈਚ ਹੋਇਆ ਹੈ, ਨਿੰਦਰਜੀਤ ਸਿੰਘ ਕਬੱਡੀ ਕਲੱਬ ਟੀਮ ਦਾ ਕਬੱਡੀ ਇਸ ਦੋਵਾਂ ਦੇ ਵਿਚਕਾਰ ਮੈਚ ਵਧੀਆ ਹੋਇਆ, ਲੋਕਾਂ ਨੇ ਇੰਜੋਏ ਕੀਤਾ। Thank you ਸਾਰਿਆਂ ਦਾ।
ਜੇਤੂ ਟੀਮ ਬਈ, ਜੇਤੂ ਟੀਮ।
ਹਾਂਜੀ,
ਨਿੰਦਰ ਸਿੰਘ ਮੌੜ, ਕਬੱਡੀ ਕਲੱਬ।
ਈਦ।
ਉਹ ਜੇਤੂ ਟੀਮ ਕਿਹੜੀ ਬਈ?
ਹੈਰਾਨ ਨਾ ਹੋਇਆ ਕਰ, ਹੈਰਾਨ ਨਾ ਹੋਇਆ ਕਰ, ਕਹਿ ਦਿਆ ਕਰ।
ਸੋਹਣ ਬਾਈ, ਨਹੀਂ ਨਹੀਂ, ਸੋਹਣ ਬਾਈ ਮੂਹਰੇ ਜਾਊਗਾ। ਨਹੀਂ ਨਹੀਂ ਬਾਈ, ਤੁਸੀਂ ਮੂਹਰੇ ਨਹੀਂ।
ਪਿੱਛੇ ਹੋ ਜਾਓ, ਪਿੱਛੇ।
ਜਿਨ੍ਹਾਂ ਨੇ ਕਬੱਡੀ ਦੇ ਵਿੱਚ ਮੱਲਾਂ ਮਾਰੀਆਂ।
ਇੱਧਰ, ਇੱਧਰ ਦੇਖੋ, ਇੱਧਰ।
ਨਾਲ ਕਮੇਟੀ ਦਾ
ਰਾਏ ਸਾਹਿਬ, ਇੱਧਰ ਦੇਖੋ, ਜਲਦਬਾਜ਼ੀ ਨਾ ਕਰੋ।
ਵਿੱਕੀ ਭਾਜੀ, ਬਲਵੀਰ, ਸੋਹਣ ਵਰਗੀ ਟਰੋਫੀ ਲੈ ਜਾ। Thank you very much ਸਾਰਿਆਂ ਦਾ ਜੀ।
ਹਾਂਜੀ।
ਮੇਰਾ ਨਾਂ ਕਰਨ ਹੈ ਜੀ ਤੇ ਮੈਂ ਜੀਤ ਚੱਕੀ ਵਾਲੇ ਦਾ ਪੋਤਾ, ਆਪਣੇ ਸ਼ੋਕਰ ਵਾਲੇ ਪਾਸੇ ਤੋਂ ਜੀ।
ਪਾਸਲੇ ਤੋਂ।
ਪਾਸਲੇ ਤੋਂ।
ਹਾਂਜੀ।
ਹਾਂਜੀ।
ਤਾਂ ਮੈਨੂੰ ਬਹੁਤ ਚੰਗਾ ਲੱਗਿਆ, ਤੁਹਾਡੀ ਜਿਹੜੀ ਬਹੁਤ ਸੋਹਣੀ ਗੇਮ ਸੀਗੀ।
Thank you ਜੀ, ਧੰਨਵਾਦ ਬਹੁਤ ਬਹੁਤ।
ਬਹੁਤ ਬਹੁਤ।
ਬੋਲਾ ਲੈ ਤੈਨੂੰ ਚੰਗੀ ਤਰ੍ਹਾਂ। ਆ ਜਾ, ਆ ਜਾ, ਤੁਹਾਡੇ ਅੰਦਰ।
ਭਾਜੀ, ਕੈਮਰੇ ਇੱਧਰ ਆ, ਉੱਧਰ ਸਰਪੰਚ ਸਾਹਿਬ ਆ।
ਦੇਖੋ ਤਾਂ ਯਾਰ, ਉੱਧਰ ਦੇਖ ਤੂੰ। Thank you very much. Thank you. ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।